ਪਿਆਰੇ ਸਰੋਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਖਬਰ ਪੱਤਰਕਾਰ ਹੀਰਾ ਸਿੰਘ ਦੀ। ਮਠਾਰੂ ਇਲੈਕਟਰੀਸ਼ਨ ਦੀ ਦੁਕਾਨ ਤੇ ਬਹੁਤ ਹੀ ਘੱਟ ਰੇਟ ਤੇ ਬਿਜਲੀ ਦਾ ਸਮਾਨ ਗਰੰਟੀ ਤੇ ਮਿਲਦਾ ਹੈ। ਦੁਕਾਨ ਦੇ ਮਾਲਕ ਜੋਗਿੰਦਰ ਸਿੰਘ ਮਠਾਰੂ ਵੱਲੋਂ ਵਿਦੇਸ਼ਾਂ ਵਿੱਚ ਜਾ ਰਹੇ ਪੰਜਾਬੀਆਂ ਨੂੰ ਆਪਣੇ ਪੰਜਾਬ ਵਿੱਚ ਰਹਿ ਕੇ ਆਪਣੀ ਦੁਕਾਨ ਕਰਨੀ ਚਾਹੀਦੀ ਅਤੇ ਦੁਕਾਨ ਛੋਟੀ ਹੋਵੇ ਜਾਂ ਫਿਰ ਵੱਡੀ ਹੋਵੇ, ਆਪਣਾ ਬਿਜ਼ਨਸ ਸ਼ੁਰੂ ਕਰਨ ਚਾਹੀਦਾ ਹੈ।
ਅੱਛਾ ਸਰਦਾਰ ਜੋਗਿੰਦਰ ਸਿੰਘ ਜੀ, ਤੁਸੀਂ ਇਹ ਦੱਸੋ ਪਹਿਲਾਂ ਕਿ ਤੁਸੀਂ ਪਹਿਲੋਂ ਬਾਹਰ ਵੀ ਕੁਝ ਸਮਾਂ ਲਾ ਕੇ ਆਏ ਹੋਏ ਹੋ। ਕਿੰਨਾ ਚਿਰ ਸਮਾਂ ਲਾਇਆ ਬਾਹਰ ਤੁਸੀਂ?
ਮੈਂ ਜੀ?
ਹਾਂਜੀ।
ਮੈਂ ਦੁਬਈ ਲਾਏ 15 ਸਾਲ।
15 ਸਾਲ ਕਿ ਜ਼ਿਆਦਾ?
15।
ਅੱਛਾ, ਤੇ ਮਠਾਰੂ ਸਾਹਿਬ, ਹੁਣੇ ਤੁਸੀਂ ਮਤਲਬ ਆਸਟ੍ਰੇਲੀਆ, ਕੈਨੇਡਾ ਜਾਂ ਦੁਬਈ ਕਦੀ ਵੀ ਮੂਵ ਕਰ ਸਕਦੇ ਹੋ, ਤੁਹਾਡਾ ਵੈਲ ਸੈਟਲ ਆ ਉੱਥੇ ਕੰਮ। ਤੇ ਹੁਣ ਤੁਸੀਂ ਬਾਹਰ ਮਹੀਨਾ ਡੇਢ ਮਹੀਨਾ ਜਿਹੜਾ ਲਾ ਕੇ ਆਏ ਹੋ, ਤੁਹਾਨੂੰ ਬਾਹਰ ਇੱਥੇ ਆ ਕੇ ਬਿਜ਼ਨਸ ਖੋਲ੍ਹਣ ਦਾ ਕੀ ਮਤਲਬ ਬਣ ਗਿਆ, ਜਦੋਂ ਤੁਹਾਡੇ ਬੱਚੇ ਤਾਂ ਬਾਹਰ ਬੈਠੇ ਹੋਏ ਆ, ਇੱਥੇ ਤੁਸੀਂ ਪਹੁੰਚੇ ਹੋ, ਦੁਕਾਨ ਖੋਲ੍ਹ ਕੇ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਇਹਦੇ ਬਾਰੇ ਮੈਂ ਕਹਿਣਾ ਚਾਹੁੰਦਾ ਭਈ ਬਾਹਰ ਦੀ ਮਿੱਟੀ ਜਿਹੜੀ ਆ, ਬੜਾ ਫਰਕ ਹੈ। ਆਪਣੀ ਪੰਜਾਬ ਦੀ ਮਿੱਟੀ ਦਾ ਮਿੱਟੀ ਨਹੀਂ ਮਿਲ ਸਕਦੀ, ਪਾਣੀ ਨਹੀਂ ਮਿਲ ਸਕਦਾ।
ਜੀ।
ਇਹ ਬਹੁਤ ਫਰਕ ਆ।
ਅੱਛਾ ਜੀ।
ਕਿ ਪੰਜਾਬ 'ਚ ਰਹਿਣ ਲਈ ਮਜ਼ਾ ਜਿਹੜਾ ਨਾ, ਉਹ ਬਾਹਰ ਦੀ ਕੰਟਰੀ 'ਚ ਮਜ਼ਾ ਨਹੀਂ ਹੈਗਾ।
ਅੱਛਾ ਜੀ।
ਲੇਕਿਨ ਮੇਰੇ ਬੇਟੇ ਕਹਿੰਦੇ ਵੀ ਤੁਸੀਂ ਇੱਥੇ ਰਹੋ, ਪਰ ਮੇਰਾ ਮਨ ਨਹੀਂ ਲੱਗਦਾ ਪੰਜਾਬ ਛੱਡਣ ਨੂੰ।
ਠੀਕ ਹੈ। ਅੱਛਾ ਜੀ।
ਲੇਕਿਨ ਮੈਂ ਆ ਕੇ ਛੋਟੀ ਜਿਹੀ ਦੁਕਾਨ ਪਾ ਲਈ ਆ।
ਅੱਛਾ ਜੀ।
ਇੱਥੇ ਬਹਿ ਗਿਆ ਆ ਕੇ ਅੱਡੇ ਤੇ।
ਇਹ ਹੁਣ ਵੀ ਮੇਰੇ ਖਿਆਲ ਤੁਹਾਡਾ 3 ਮਹੀਨੇ ਦਾ ਵੀਜ਼ਾ ਸੀਗਾ ਤੇ ਤੁਸੀਂ ਮੇਰੇ ਖਿਆਲ ਪੌਣੇ ਕੁ ਦੋ ਜਾਂ 2 ਮਹੀਨੇ ਮੁੜ ਆਏ ਹੋ।
ਹਾਂਜੀ, ਹਾਂਜੀ।
ਜੀ ਨਹੀਂ ਲੱਗਾ?
ਉਹ ਉੱਥੇ ਨਹੀਂ, ਕਿੱਥੇ ਰਹਿਣ ਜੀ ਲੱਗਣਾ ਉੱਥੇ।
ਕੀ ਗੁਲਾਮੀ ਜਿਹੀ ਮਹਿਸੂਸ ਹੁੰਦੀ ਆ?
ਗੁਲਾਮੀ ਹੁੰਦੀ ਆ ਕਿ ਰਾਤ ਦਿਨ ਅੰਦਰੇ ਬੈਠੇ ਰਹੋ, ਕੋਈ ਕੰਮ ਨਹੀਂ ਕਾਰ ਨਹੀਂ।
ਅੱਛਾ ਜੀ।
ਗੋਰਿਆਂ ਨਾਲ ਜਾਓ, ਗੱਲਬਾਤ ਮਾਰੋ ਮਾੜੀ ਮੋਟੀ, ਕੀ ਕਰਨਾ। ਆਪਣੇ ਆਪਣੇ ਲੋਕ ਕੰਮਾਂ ਕਾਰਾਂ
ਮਤਲਬ ਗੱਲ ਹਾਂ ਮੁੱਕਦੀ ਕਿ ਜਿਹੜੇ ਨਜ਼ਾਰੇ ਇੱਥੇ ਆ, ਉਹ ਇੱਥੇ ਹੀ ਨੇ।
ਪੰਜਾਬ ਪੰਜਾਬ ਹੀ ਆ ਜੀ।
ਅੱਛਾ ਜੀ। ਤੇ ਮਠਾਰੂ ਸਾਹਿਬ, ਕੀ ਕੀ ਸਮਾਨ 'ਚ ਤੁਸੀਂ ਡੀਲ ਕਰਦੇ ਹੋ? ਕਿਹੜਾ ਕਿਹੜਾ ਸਮਾਨ ਆਪਣੇ ਕੋਲੇ ਆ, ਜਿੱਦਾਂ ਬਿਜਲੀ ਦਾ ਸਮਾਨ ਆ?
ਆਪਣਾ ਬਿਜਲੀ ਦਾ ਸਾਹਿਬ ਜੀ, ਆਪਣਾ ਬਿਜਲੀ ਦਾ ਸਮਾਨ ਤਕਰੀਬਨ ਸਾਰਾ ਹੀ ਆ।
ਅੱਛਾ ਜੀ।
ਬਿਜਲੀ ਦਾ ਵਾਇਰਿੰਗ ਕਰਨ ਵਾਲਾ।
ਹਾਂ ਹਾਂ, ਅੱਛਾ ਜੀ, ਉੱਚੀ ਬੋਲੋ ਥੋੜ੍ਹਾ ਜਿਹਾ।
ਵਾਇਰਿੰਗ ਕਰਨ ਵਾਲਾ।
ਅੱਛਾ ਜੀ।
ਬਾਕੀ ਫਿਲਟਰ ਵੀ ਆ, ਗੀਜ਼ਰ ਵੀ ਆ, ਹੋਰ।
ਤਾਂ ਇੱਕ ਜਨਰੇਟਰ ਬਾਹਰ ਖਿਲਾਰਿਆ ਹੋਇਆ।
ਇੱਕ ਜਨਰੇਟਰ ਦਾ ਕਿਰਾਏ ਤੇ ਦੇਈਦਾ ਉਹ।
ਅੱਛਾ ਜੀ।
ਇੱਕ ਹਿਲਟੀ ਵੀ ਆ, ਹਿਲਟੀ ਵੀ ਕਿਰਾਏ ਤੇ ਦੇਈਦੀ ਆ।
ਉਹ ਕੀ ਜਿਹੜੀ ਲੈਂਟਰ ਤੋੜਨ ਵਾਲੀ ਹੁੰਦੀ?
ਲੈਂਟਰ ਤੋੜਨ ਵਾਲੀ।
ਅੱਛਾ, ਉਹ ਕਿਰਾਏ ਤੇ ਦਿੰਦੇ ਹੋ?
ਉਹ ਕਿਰਾਏ ਤੇ ਦੇਈਦੀ ਆ।
ਅੱਛਾ ਜੀ।
ਉਹ ਵੀ ਹੈਗੀ ਆ।
ਤੇ ਉਹਦੀ ਕੋਈ ਸਿਕਿਉਰਿਟੀ ਵਗੈਰਾ ਜਮ੍ਹਾਂ ਹੁੰਦੀ ਹੈ ਪਹਿਲਾਂ?
ਉਹਦਾ 500 ਰੁਪਈਆ ਕਿਰਾਇਆ।
ਨਹੀਂ ਨਹੀਂ, ਤੇ ਜਦੋਂ ਲੈ ਕੇ ਜਾਂਦਾ ਉਹਦੀ ਕੋਈ ਸਿਕਿਉਰਿਟੀ ਜਮ੍ਹਾਂ ਕਰਨਾ?
500 ਜਦੋਂ 500 ਪਹਿਲਾਂ ਲਈਦਾ ਵਾ।
ਅੱਛਾ।
ਇੱਕ ਦਿਨ ਦੇ ਕਿਰਾਇਆ ਦਾ।
ਠੀਕ ਹੈ ਜੀ।
ਹਾਂਜੀ। ਤੇ ਉਹ ਸਮਾਨ ਹੈਗਾ ਆਪਣੇ ਕੋਲ।
ਅੱਛਾ ਜੀ।
ਤਾਰਾਂ, ਬਿਜਲੀ ਦਾ ਸਮਾਨ ਸਾਰਾ ਟੋਟਲ ਮਿਲੇਗਾ, ਜੋ ਵੀ ਮੰਗੋਗੇ।
ਠੀਕ ਹੈ। ਤੇ ਮਤਲਬ ਹੁਣ ਤੁਹਾਡੇ ਕੋਲ ਗਾਹਕ ਜੇ ਆਵੇ ਤੇ ਕੀ ਗੱਲ ਕਰਕੇ ਆਊਗੀ ਕਿ ਆਵੇਗਾ ਗਾਹਕ ਕਿ ਸਮਾਨ ਸਸਤਾ ਸ਼ਹਿਰ ਦੇ ਨਾਲੋਂ, ਇਸ ਬਾਰੇ ਸਮਝ ਕੇ ਕਹਿਣਾ ਚਾਹੁੰਦੇ ਹੋ?
ਸ਼ਹਿਰ ਨਾਲੋਂ ਸਸਤਾ ਮਿਲੇਗਾ ਸਮਾਨ। ਆਪਾਂ ਇਹ ਸਮਾਨ ਵਧੀਆ ਮਿਲੂਗਾ, ਇੱਕ ਨੰਬਰ ਮਿਲੂਗਾ, ਕੋਈ ਦੋ ਨੰਬਰ ਵਾਲਾ ਸਮਾਨ ਨਹੀਂ ਹੋਊਗਾ।
ਅੱਛਾ।
ਔਰ ਮਿਲੂਗਾ ਫਤਿਹਗੜ੍ਹ ਚੂੜੀਆਂ ਨਾਲੋਂ ਸਸਤਾ ਮਿਲੂਗਾ, ਘੱਟ ਰੇਟ ਤੇ ਮਿਲੂਗਾ।
ਅੱਛਾ ਜੀ। ਮਤਲਬ ਪਤਾ ਕਰਕੇ ਦੇ ਸਕਦੇ ਅਸੀਂ ਕਿ ਤਾਂ ਉਹਨਾਂ ਦੇ ਰੇਟ ਦਾ ਤੁਹਾਡੇ?
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਨਹੀਂ, ਇਹ ਵੇਖ ਵੀ ਲੈਣਾ ਜੇ ਅਸੀਂ, ਇਹ ਗੱਲਾਂ ਕਿਤੇ ਦਿਮਾਗ ਚੋਂ ਕੱਢ ਦਿਓ ਕਿ ਅਸੀਂ ਪੁੱਛਣਾ ਨਹੀਂ।
ਵੇਖੋ, ਨਾਲ ਕਿਹੜੀ ਗੱਲ ਹੈ, ਦੇਖੋ।
ਅੱਛਾ ਜੀ।